ਧਰ ਜੀਅਰੈ ਇਕ ਟੇਕ ਤੂੰ, ਲਾਹਿ ਬਿਡਾਣੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹਲਾ ਪੰਜਵਾਂ। ਦੁਰਲਭ ਦੇਹ ਸਵਾਰ। ਜਾਹਿ ਨ ਦਰਗਹਿ ਹਾਰ। ਹਲਤ ਪਲਤ ਤੁਧ ਹੋਏ ਵਡਿਆਈ। ਅੰਤ ਕੀ ਬੇਲਾ ਲੈ ਛਡਾਈ। ਦੁਰਲਭ ਦੇਹ ਸਵਾਰ। ਜਾਹਿ ਨ ਦਰਗਹਿ ਹਾਰ। ਹਲਤ ਪਲਤ ਤੁਧ ਹੋਏ ਵਡਿਆਈ। ਅੰਤ ਕੀ ਬੇਲਾ ਲੈ ਛਡਾਈ। ਰਾਮ ਕੀ ਗੁਣ ਗਾਓ। ਹਲਤ ਪਲਤ ਹੋਹਿ ਦੋਵੈ ਸੁਹੇਲੇ, ਅਚਰਜ ਪੁਰਖ ਪਿਆ। ਰਹਾਉ। ਊਠਤ ਬੈਠਤ ਹਰ ਜਾਪ। ਬਿਨਸੈ ਸਗਲ ਸੰਤਾਪ।
ਬੈਰੀ ਸਭ ਹੋਵੈ ਮੀਤਾ। ਨਿਰਮਲ ਤੇਰਾ ਹੋਵੈ ਚੀਤ। ਸਭ ਤੇ ਉਤਮ ਇਹੋ ਕਰਮ। ਸਗਲ ਧਰਮ ਮੈਂ ਸ੍ਰੇਸ਼ਟ ਧਰਮ। ਹਰ ਸਿਮਰਨ ਤੇਰਾ ਹੋਇ ਉਧਾਰ। ਜਨਮ ਜਨਮ ਕਾ ਉਤਰੈ ਭਾਰ। ਪੂਰਨ ਤੇਰੇ ਹੋਵੈ ਆਸ। ਜਮ ਕੀ ਕਟਿਐ ਤੇਰੀ ਫਾਸ। ਗੁਰ ਕਾ ਉਪਦੇਸ ਸੁਣੀਜੈ। ਨਾਨਕ ਸੁਖ ਸਹਜ ਸਮੀਜੈ। ਪੂਰਨ ਤੇਰੀ ਹੋਵੈ ਆਸ। ਜਮ ਕੀ ਕਟਿਐ ਤੇਰੀ ਫਾਸ। ਗੁਰ ਕਾ ਉਪਦੇਸ ਸੁਣੀਜੈ। ਨਾਨਕ ਸੁਖ ਸਹਿਜ ਸਮੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ YouTube channel ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨੀ ਹੈ, ਕਮੈਂਟਾਂ ਵਿੱਚ ਵਾਹਿਗੁਰੂ ਲਿਖਿਓ ਜੀ। YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।